ਇਹ ਮਸਲੇ ਜਿਹੜੇ ਜਿਹੜੇ ਵਿਭਾਗਾਂ ਦਾ ਏ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਉੱਪਰ ਚੱਲਦੇ ਕਿ ਉੱਪਰ ਤੱਕ ਆਵਾਜ਼ ਨਹੀਂ ਪਹੁੰਚਾਈ ਕਿਸੇ ਤਰੀਕੇ ਬਦਲ ਬਦਲੇ ਆ ਜਾਵੇ ਹੋਰ ਵੀ ਉੱਪਰ ਆਵਾਜ਼ ਹੋਰ ਕਹਿੰਦੇ ਪਹੁੰਚਾਦ ਨਹੀਂ ਉੱਤੇ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਦੀ ਸਭ ਤੋਂ ਵੱਡੀ ਵਿਧਾਨ ਸਭਾ ਹੁੰਦੀ ਆ ਉੱਥੇ ਕੁਐਸਚਨ ਚੁੱਕੇ ਗਏ ਆ ਇਹ ਐਸੀ ਫਿਰ ਕੀ ਘਮਾਉਂਦਾ ਆ ਬੇ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਹੀ ਹਿੰਦੁਸਤਾਨ ਨੇ ਨਹੀਂ ਹੁਣ ਇਹ ਨਵਾਂ ਆਇਆ ਹਿੰਦੁਸਤਾਨ ਇਹ ਤੋਂ ਬੈਣਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲਣਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੇ ਚਿਰ ਉਦੋਂ ਬਾਅਦ ਪੰਜਾਬ ਮਰ ਜਾਊਗਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿਹਦੇ ਵੱਲੋਂ ਤੁਹਾਨੂੰ ਵੀਡੀਓ ਡਿਲੀਟ ਕਰਨ ਦਾ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸਾਡੇ ਬੋਲਦੇ ਆ ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲਦੇ ਆ ਜੇ ਸਾਡੀ ਸੁਣ ਕੇ ਅਫਸਰ ਤੇ ਕੰਮ ਕਰਨ ਤੇ ਸਾਨੂੰ ਇਹਨਾਂ ਨੂੰ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ ਇਹਨੇ ਫਿਰ ਚੰਗੇ ਆ ਸਾਡੇ ਚਾਚੇ ਤਾਏ ਪਰਿਵਾਰ ਆ ਵੀ ਪਤਾ ਇਹ ਤੇ ਰੌਲਾ ਪਾਈ ਸਕਦਾ ਤੇ ਜਦੋਂ ਉੱਤੇ ਕੁਝ ਹੋਊਗਾ ਤੇ ਸਾਹੀਂ ਤਾਂ ਹੀ ਕੰਮ ਕਰਾ ਸਕਦੇ ਹਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਪਹਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ ਡੇਢ ਸਾਲ ਬਾਅਦ ਵੀ ਤੂੰ ਕੀ ਕਰਤਾ ਸੀ ਤੇ ਮੈਂ ਤਾਂ ਕਹਿ ਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੁਸ ਨੂੰ ਨਾ ਕਿ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਭਾਰੂ ਹੈਗੀ ਆਫਸਰ ਜੈਨੇ ਕ੍ਰਿਸ਼ਨ ਕੁਮਾਰੀ ਭਾਰੂ ਆ ਸਾਰਾ ਬੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਅਮਰ ਸਾਹਿਬ ਹੁਣ ਲੱਗਦਾ ਸਮਾਂ ਹੱਥੋਂ ਨਿਕਲ ਚੁਕਾ ਅੱਗੋਂ ਵਾਸਤੇ ਦੀ ਕਿਵੇਂ ਦੀ ਯਾਰ ਰੱਖੋ ਜੇ ਦੇ ਮਕਰੋਂ ਲੈ ਜੂਗਾ ਇਹ ਸਾਰੀਆਂ ਸਭਾਈਆਂ ਹੋ ਗਈਆਂ ਸਾਰੇ ਸੈਕਟਰੀ ਸਾਰੇ ਐਕਸਨ ਸਾਰੇ ਐਸਡੀਓ ਸਾਰੇ ਕੰਮ ਕਰਨੋਂ ਤਿਆਰ ਆ ਸਰ ਥੋੜੀ ਸੋਚੀ ਕਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਭ ਤੰਗ ਦੇਣਾ ਥੋੜੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਮਸਲਾ ਦਾ ਬੰਦੇ ਨੂੰ ਮਕਰੋਂ ਲਾਇਆ ਜਾਵੇ ਇਹਦਾ ਕੇਟਰ ਬਾਦਰ ਕੇ ਨੂੰ ਕਿਤੇ ਇਹੋ ਨਹੀਂ ਕੇਟਰ ਚ ਸੁੱਟਿਆ ਜਾਵੇ ਜਿੱਥੇ ਮੱਛੀਆਂ ਫੜਦਾ ਵੀਰੇ ਆਪ ਤੇ ਫੇਰੇ ਵੱਸ ਸਕਦਾ ਪੰਜਾਬ ਸਰਕਤ ਗਰਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਕੱਟ ਕਕਰ ਤੋਂ ਬਾਅਦ ਇਹ ਪਬਲਿਕ ਵੀ ਪੈੜੀ ਆਪਣੀ ਜੇ ਇਹਦੇ ਤੇ ਇਹਨਾਂ ਨੂੰ ਮੰਜੂਰੀ ਦਿੱਤੀ ਜਾਵੇ ਜੀ ਇਹ ਆਪਣੀਆਂ ਪੈੜੀਆਂ ਉੱਚੀਆਂ ਕਰ ਲੈਣਾ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣਾ ਤੇ ਸਾਰਾ ਪੰਜਾਬ ਬਸ ਸਕਦਾ ਹਰ ਇੱਕ ਥਾਂ ਜਿੰਨੇ ਵੀ ਦਰਿਆ ਆ ਜਿੰਨੇ ਵੀ ਮਾਰਕੰਡੇ ਆ ਜਿੰਨੀਆਂ ਢਾਂਗਰੀਆਂ ਜਿੰਨੇ ਆ ਥੋੜੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਵੀ ਆਪਣੀਆਂ ਜ਼ਮੀਨਾਂ ਉੱਪਰ ਹੀ ਆ ਕਰ ਲੋ ਤੇ ਬਸ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਅਮਰ ਸੰ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਹੜਾਇਆ ਕਿਤੋਂ ਜ਼ਿਆਦਾ 7-8 ਤੇ ਬੰਦੇ ਮਰੇ ਇੱਥੇ ਹੂੰ ਬੁੱਧਮੁਰ ਦੇ ਦੋ ਬਰੇ ਆ ਕਈਆਂ ਪਿੰਡਾਂ ਰੁੜ ਕੇ ਮਰ ਗਏ ਆ ਜਿਤਨਾ ਆਪਾਂ ਖੜੇ ਇਤਰਾ ਖੜਾ ਕੋਟੇ ਇਕ ਥੱਲੇ ਨਾਲ ਕੀ ਇਤਰਾ ਵਿਚੇ ਰੁੜ ਗਏ ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ ਜਾਨ ਕਿਸੇ ਦੀ ਜਾਨ ਗਈ ਵਾਪਸ ਲਿਆ ਸਕਦੇ ਮੁਆਵਜ਼ਾ ਕਿ ਢੰਗ ਭਰ ਸਕਦਾ ਅਸੀਂ ਹੁਣ ਇਹਨਾਂ ਦੇ ਜਿਹੜੇ ਇਨਸਾਨ ਹੋਣਿਆ ਅੱਜ ਅਸਫਲਨ ਹੋ ਗਏ ਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਉਹ ਆਮ ਜਾਂ ਕਬਕਰੀ ਚੀਜ ਇੱਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਬਗਲ ਨਾਲ ਜੁੜ ਜਾਂਦੀ ਆ ਜਦੋਂ ਉਹ ਫੀਲਿੰਗ ਉਹ ਨਹੀਂ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ 10 ਲੱਖ ਰੁਪਏ ਕਿੰਨਾ ਦੇ ਦੋ ਸੀਐਮ ਸਾਹਿਬ ਨਾਲ ਸੀਐਮ ਸਾਹਿਬ ਨਾਲ ਕੋਈ ਮੁਲਾਕਾਤ ਹੋਈ ਜੇ ਚਾਹੇ 30 ਹਜ਼ਾਰ ਦਾ ਝੋਨਾ ਨਿਕਲੇ ਜੱਟ ਦਾ ਜ਼ਿਮੀਂਦਾਰ ਦਾ ਕਿਸੇ ਨਾਲ ਉਹ ਉਹਦੇ ਤੇ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਕਿਰਸ਼ਨ ਜੀ ਬਾਰੇ ਉਹਨਾਂ ਨਾਲ ਸਿੱਧੀ ਤੱਕਬਾਰ ਜੀ ਦੇ ਬਾਰੇ ਵਿੱਚ ਕਿਹਾ ਸੀ ਆ ਦੇਖੇ ਤਾਂ ਕਰਦੇ ਆ ਕੁਝ ਕੀਤਾ ਕੁਝ ਨਹੀਂ ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰ ਦੇ ਮੈਂ ਜੋ ਕਰਨਾ